ਇਹਦੇ ਨਾਲ ਆ ਵਿਖਾ ਦੇ ਮੈਂ ਮਾੜੀ ਜਿਹੀ।
ਇਹ ਮੈਂਬਰ ਥੱਲੇ ਸਾਈਨ ਕਰ ਦਿਓ। ਇਹੀ ਗੱਲ ਮੈਂ ਇਹਨਾਂ ਨੂੰ ਸਮਝਾਈ ਹੈ। ਹੁਣ ਇਹ ਕਹਿੰਦੇ 5-10 ਜਾਣੇ ਇਕੱਠੇ ਕਰ ਲਓ। ਮੈਂ ਕਿਹਾ ਵੀ ਨਹੀਂ, ਇਹ ਵੀ ਕਰ ਅਗਵਾਈ ਇੱਕ ਦੀ ਵੀ ਆ ਤੇ ਦਸਾਂ ਦੀ ਵੀ ਇੱਕ ਹੀ। ਸੱਚਾਈ ਵਾਲਾ ਹੋਣਾ ਚਾਹੀਦਾ। ਹੈਗੀ।
ਆਪਣਾ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਪਿੰਡ ਮਾਹਲਾ ਕਲਾਂ ਦੇ ਰਹਿਣ ਵਾਲੇ ਆ ਜੀ ਸਾਰੇ ਹੀ।
ਤੁਹਾਡਾ ਇੱਕ ਬੱਚਾ ਸੀ ਜੋ ਗਿਆਨ ਸਾਗਰ ਆਸ਼ਰਮ ਨੂੰ ਅੱਜ ਤੁਸੀਂ ਸੌਂਪ ਦਿੱਤਾ, ਕੀ ਕਰਦਾ ਜੀ?
ਉਹਦੇ ਜੀ ਸਾਰਾ ਹੀ ਇਲਾਜ ਬੜਾ ਕਰਾਇਆ ਜੀ, ਬਹੁਤ ਤਾਈਂ ਲੈ ਕੇ ਗਏ ਜੀ ਅਸੀਂ। ਤੇ ਪਰ ਵੀ ਹੁਣ ਬੇਵਾਹ ਹੋ ਗਈ ਜੀ, ਗਰੀਬੀ ਚੱਲ ਰਹੀ ਆ, ਤੁਹਾਨੂੰ ਪਤਾ ਜੀ ਸਾਰਾ। ਇਕੱਲੇ ਕਮਾਉਣ ਵਾਲੇ ਆ ਜੀ। ਅਸੀਂ ਉਹ ਬੱਚਾ ਅੱਜ ਆਸ਼ਰਮ ਨੂੰ ਭੇਟ ਕਰ ਰਹੇ ਹਾਂ ਜੀ।
ਕੀ ਲੱਗਦਾ ਕਿ ਆਸ਼ਰਮ ਦੇ ਵਿੱਚ ਤੁਹਾਡਾ ਬੱਚਾ ਤੰਦਰੁਸਤ ਰਹੂਗਾ, ਠੀਕ ਰਹੂਗਾ, ਇਲਾਜ ਉੱਧਰੋਂ?
ਹਾਂਜੀ, ਕਿਰਪਾ ਉੱਥੇ ਜੀ ਬਹੁਤ ਬੱਚੇ ਠੀਕ ਹੋਏ ਆ ਜੀ ਸਰ। ਸਾਨੂੰ ਉਮੀਦ ਆ ਜੀ, ਮਹਾਰਾਜ 'ਤੇ ਬਹੁਤ ਜ਼ਿਆਦਾ ਭਰੋਸਾ ਜੀ।
ਬਾਈ ਜੀ, ਕੀ ਨਾਮ ਆਪਣਾ, ਕਿਹੜੇ ਆਸ਼ਰਮ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨ ਸਾਗਰ ਆਸ਼ਰਮ ਮੁੱਦਕੀ ਦੇ ਸੇਵਾਦਾਰ ਗੁਰਜੰਟ ਸਿੰਘ ਜੀ ਖਾਲਸਾ, ਜੋ ਕਿ ਇਸ ਵੇਲੇ ਆਪਾਂ ਨਗਰ ਮਾਹਲਾ ਕਲਾਂ ਦੇ ਵਿੱਚ ਖੜ੍ਹੇ ਹਾਂ। ਇੱਕ ਬੱਚੀ ਹੈ ਜੋ ਸਰੀਰਕ ਪੱਖੋਂ ਕਮਜ਼ੋਰ ਵੀ ਹੈ, ਥੋੜ੍ਹੀ ਮੰਦਬੁੱਧੀ ਵੀ ਹੈ। ਸੋ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਬੱਚੀ ਨੂੰ ਅੱਜ ਆਪਾਂ ਰੈਸਕਿਊ ਕਰਨ ਵਾਸਤੇ ਆਏ ਹੋਏ ਹਾਂ ਵਾਹਿਗੁਰੂ ਜੀ। ਸੋ ਇਸ ਬੱਚੀ ਨੂੰ ਅੱਜ ਤੋਂ ਬਾਅਦ ਜੋ ਵੀ ਇਸਦਾ ਸਿਹਤ ਦੇ ਪੱਖੋਂ ਡਾਕਟਰੀ ਇਲਾਜ ਕਰਵਾਇਆ ਜਾਊਗਾ, ਇਸ ਦੀ ਸਾਂਭ ਸੰਭਾਲ ਆਸ਼ਰਮ ਦੇ ਵਿੱਚ, ਆਸ਼ਰਮ ਦਾ ਤਾਂ ਇੱਕ ਨਾਮ ਹੀ ਦਿੱਤਾ ਗਿਆ ਹੈ, ਪਰ ਜਿਹੜੀ ਇਹਦੀ ਸੁੱਖ ਸਹੂਲਤ ਹੈ ਉਹ ਆਪਣਾ ਜਿਵੇਂ ਆਪਾਂ ਘਰ ਦੇ ਵਿੱਚ ਮੌਜੂਦਾ ਰਹਿੰਦੇ ਹਾਂ, ਇਸੇ ਤਰ੍ਹਾਂ ਬੱਚਿਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਸੋ ਬੀਬੀ ਮਨਦੀਪ ਕੌਰ ਜੀ ਖਾਲਸਾ, ਜੋ ਕਿ ਇਸ ਗਿਆਨ ਸਾਗਰ ਆਸ਼ਰਮ ਮੁੱਦਕੀ ਦੇ ਮੁੱਖ ਸੇਵਾਦਾਰ ਹਨ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੱਚਿਆਂ ਦਾ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਸਾਰੀ ਸੰਗਤ ਅਰਦਾਸ ਬੇਨਤੀ ਆਪਾਂ ਸਾਰੇ ਹੀ ਕਰਦੇ ਹਾਂ ਕਿ ਇਹ ਬੱਚੀ ਤੰਦਰੁਸਤ ਹੋ ਕੇ ਆਪਣਾ ਵਧੀਆ ਜੀਵਨ ਗੁਜ਼ਾਰ ਸਕੇ।
ਬਾਬਾ ਜੀ, ਕਿੰਨੇ ਟਾਈਮ ਤੋਂ ਆਸ਼ਰਮ ਚੱਲ ਰਿਹਾ ਤੇ ਹੁਣ ਤੱਕ ਕਿੰਨੇ ਕੁ ਆਪਾਂ ਬੱਚੇ ਜੋ ਰੈਫਰ ਕਰ ਚੁੱਕੇ ਆ ਆਸ਼ਰਮ ਦੇ ਵਿੱਚ ਜਾਂ ਕੋਈ ਹੋਰ ਮਰੀਜ਼ ਵਗੈਰਾ ਲੈ ਕੇ ਆ?
ਵਾਹਿਗੁਰੂ ਜੀ, ਤਕਰੀਬਨ 2 ਸਾਲ ਤੋਂ ਸੰਸਥਾ ਚੱਲਦੀ ਪਈ ਹੈ, ਜਿਹਦੇ ਵਿੱਚ ਹੁਣ ਤੱਕ ਤਕਰੀਬਨ ਕੋਈ 25-30 ਪੇਸ਼ੈਂਟਾਂ ਤੋਂ ਉੱਪਰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਕਿ ਆਪਾਂ ਸਾਂਭ ਸੰਭਾਲ ਕੀਤੀ ਹੈ। ਜਿਨ੍ਹਾਂ ਦੇ ਸਰੀਰ ਬਜ਼ੁਰਗਾਂ ਦੇ ਬਿਲਕੁਲ ਕੀੜੇ ਖਾ ਖਾ ਚੁੱਕੇ ਸਨ, ਸਾਂਭ ਸੰਭਾਲ ਕੀਤੀ ਹੈ। ਕਿਸੇ ਦੇ ਹੱਥ ਪੈਰ ਗਲ ਗਏ, ਕੋਈ ਸਾਂਭ ਸੰਭਾਲ ਵਾਲਾ ਨਹੀਂ ਸੀਗਾ। ਸੋ ਸੇਵਾ ਇਸੇ ਤਰ੍ਹਾਂ ਆਪਾਂ ਕਰ ਰਹੇ ਹੈਗੇ ਹਾਂ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਬਾਕੀ ਪਰਿਵਾਰ ਦੀ ਸਹਿਮਤੀ ਦੇ ਨਾਲ ਇਹ ਬੱਚੀ ਆਪਾਂ ਅੱਗੇ ਆਸ਼ਰਮ ਲੈ ਕੇ ਜਾ ਰਹੇ ਹਾਂ।
ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਆਸ਼ਰਮ ਲਈ ਕੀ ਮੰਗ ਕਰਦੇ ਹੋ, ਜਿਵੇਂ ਕਿ ਆਸ਼ਰਮ ਨੂੰ ਅੱਗੇ ਇਹਦੀ ਸਪੋਰਟ ਕੀਤੀ ਜਾਵੇ, ਜਿਵੇਂ ਕਿ ਬੱਚਿਆਂ ਦੀ ਹੋਰ ਪਿੰਡਾਂ ਦੇ ਵਿੱਚੋਂ, ਜਿਵੇਂ ਕਾਫੀ ਪੂਰੇ ਪੰਜਾਬ ਦੇ ਵਿੱਚ ਹੀ ਹਾਲਾਤ ਬਹੁਤ ਬੱਚਿਆਂ ਲਈ ਮਾੜੇ ਹੋ ਚੁੱਕੇ ਆ ਜਾਂ ਕੋਈ ਬਜ਼ੁਰਗਾਂ ਲਈ ਮਾੜੇ ਹੋ ਚੁੱਕੇ ਆ।
ਵਾਹਿਗੁਰੂ ਜੀ, ਅਸੀਂ ਸੰਗਤ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਮੁੱਦਕੀ ਦੇ ਵਿੱਚ ਅਨਾਥ ਆਸ਼ਰਮ ਬਣਿਆ ਹੈ, NRI ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅੱਜ ਤੱਕ ਸੰਸਥਾ ਚੱਲਦੀ ਨੂੰ ਤਕਰੀਬਨ 2 ਸਾਲ ਹੋ ਗਏ ਹਨ, ਕੋਈ ਕਿਸੇ ਵਜੋਂ ਹਜੇ ਆਪਾਂ ਕੋਲ ਕੋਈ ਸੇਵਾ ਭਾਵਨਾ, ਸੇਵਾ ਵਾਸਤੇ ਨਹੀਂ ਕੋਈ ਪਹੁੰਚਿਆ। ਸਾਰੇ ਹੀ ਪਿੰਡਾਂ ਦੇ, ਨਗਰਾਂ ਦੇ ਬੇਨਤੀ ਕਰਦੇ ਹਾਂ, NRI ਵੀ ਬੇਨਤੀ ਕਰਦੇ ਹਾਂ ਕਿ ਭਾਈ ਜ਼ਰੂਰ ਆ ਕੇ ਖੁਦ ਵਿਜ਼ਿਟ ਕਰਕੇ ਆਸ਼ਰਮ ਦੇ ਵਿੱਚ ਇਸ ਆਸ਼ਰਮ ਦੀ ਮਦਦ ਕੀਤੀ ਜਾਵੇ। ਸੋ ਪੰਜਾਬ ਸਰਕਾਰ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਗਿਆਨ ਸਾਗਰ ਆਸ਼ਰਮ ਮੁੱਦਕੀ ਦੇ ਵਿੱਚ ਜੋ ਭਲੇ ਦਾ ਕੰਮ ਹੈ, ਕਹਿੰਦੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਸੋ ਅਸੀਂ ਉਹਨਾਂ ਬੱਚੇ ਬੱਚਿਆਂ ਦੀ ਸਾਂਭ ਸੰਭਾਲ ਕਰਦੇ ਹਾਂ ਜਿਹੜੇ ਕੋਈ ਸਾਂਭ ਸੰਭਾਲ ਵਾਲਾ ਨਹੀਂ ਹੁੰਦਾ। 90-90 ਸਾਲ ਦੇ ਬਜ਼ੁਰਗ ਵੀ ਸਾਡੇ ਕੋਲ ਇਸ ਵੇਲੇ ਅਸੀਂ ਲੈ ਕੇ ਆਏ, ਜੋ 2-2, 3-3 ਸਾਲਾਂ ਤੋਂ ਧਰਮਸ਼ਾਲਾ ਦੇ ਵਿੱਚ ਪਏ ਹੋਏ ਸਨ, ਜਿਹੜੇ ਕਿ ਇੱਕ ਪ੍ਰਸ਼ਾਦਾ ਸਵੇਰੇ ਛਕ ਲੈਂਦੇ ਸੀ, ਇੱਕ ਪ੍ਰਸ਼ਾਦਾ ਸ਼ਾਮ ਨੂੰ ਛਕ ਲੈਂਦੇ ਸੀਗੇ। ਸੋ ਇਸੇ ਤਰ੍ਹਾਂ ਅੱਗੇ ਵੀ ਮਹਾਰਾਜ ਸੇਵਾ ਬਖਸ਼ਿਸ਼ ਕਰਦੇ ਰਹਿਣ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਵਿੰਦਰ ਸਿੰਘ, ਸਨ of Beant Singh, ਪਿੰਡ ਮਾਹਲਾ ਕਲਾਂ, ਨਗਰ ਪੰਚਾਇਤ ਮਾਹਲਾ ਕਲਾਂ ਦੀ।
ਪਰਿਵਾਰ ਵੱਲੋਂ ਇੱਕ ਅੱਜ ਬੱਚਾ ਗਿਆਨ ਸਾਗਰ ਨੂੰ ਸੌਂਪ ਦਿੱਤਾ ਗਿਆ, ਕੀ ਕਾਰਨ ਸੀ?
ਹਾਂਜੀ।
ਪਰਿਵਾਰ ਦੀਆਂ ਮਜਬੂਰੀਆਂ ਰਹੀਆਂ ਹੋਣਗੀਆਂ ਜਿਸ ਕਾਰਨ ਜੋ ਬੱਚਾ ਜਿਨ੍ਹਾਂ ਨੂੰ ਗਿਆਨ ਸਾਗਰ।
ਜੋ ਪਰਿਵਾਰ ਦੀ ਮਜਬੂਰੀਆਂ, ਪਰਿਵਾਰ ਜੋ ਬੱਚੀ ਹੈ ਕਿਰਨਦੀਪ ਕੌਰ ਹੈ, ਉਹਨੂੰ ਥੋੜ੍ਹਾ ਮਤਲਬ ਵੀ ਦਿੱਕਤ ਆਉਂਦੀ ਹੈ ਸੰਭਾਲਣ ਦੇ ਵਿੱਚ।
ਜੀ। ਜੀ।
ਬੱਚੀ ਮੰਦਬੁੱਧੀ ਵੀ ਆ, ਸਰੀਰਕ ਪੱਖੋਂ ਤੌਰ 'ਤੇ ਕਮਜ਼ੋਰ ਵੀ ਹੈ। ਇਸ ਕਰਕੇ ਜਿਹੜੀ ਬੱਚੀ ਕਿਰਨਦੀਪ ਕੌਰ ਹੈ, ਇਹਨੂੰ ਗਿਆਨ ਸਾਗਰ ਆਸ਼ਰਮ ਮੁੱਦਕੀ ਨੂੰ ਮੀਡੀਆ ਦੀ ਹਾਜ਼ਰੀ ਵਿੱਚ ਸੌਂਪ ਦਿੱਤਾ ਜੀ।
ਕੀ ਲੱਗਦਾ ਜੀ, ਪਰਿਵਾਰ ਜਿਹੜਾ ਸੀ, ਪਰਿਵਾਰ ਤੋਂ ਬੱਚਾ ਸਾਂਭ ਨਹੀਂ ਸਕੇ, ਬੱਚੇ ਦੀ ਪ੍ਰੋਬਲਮ ਸੀ, ਪਰਿਵਾਰ ਦੇ ਵਿੱਚ ਕੋਈ ਕਮਾਈ ਦਾ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਇਸ ਗੱਲੋਂ ਕਾਫੀ ਪਰਿਵਾਰ ਕਮਜ਼ੋਰ ਸੀ ਜਾਂ ਵੈਸੇ ਹੀ ਬੱਚਾ ਉਹਨਾਂ ਨੇ ਦੇ ਦਿੱਤਾ ਇਹਨਾਂ ਨੂੰ?
ਘਰ ਦੇ ਹਾਂਜੀ, ਘਰ ਦੇ ਵਿੱਚ ਕਮਜ਼ੋਰੀ ਹੋਣ ਕਰਕੇ, ਬੱਚੇ ਦੀ ਇਲਾਜ ਜਾਂ ਦੇਖਭਾਲ ਨਾ ਕਰਨ ਕਰਕੇ ਇਹਨਾਂ ਨੇ ਬੱਚਾ ਜਿਹੜਾ ਆਸ਼ਰਮ ਨੂੰ ਮੀਡੀਆ ਦੀ ਹਾਜ਼ਰੀ ਵਿੱਚ ਸੌਂਪ ਦਿੱਤਾ।
ਠੀਕ, thank you.